ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ, ਤੁਹਾਡੀ ਮੱਝ ਜਾਂ ਗਾਂ ਗੀ ਪਿੱਸਾ ਦਿਖਾਉਂਦੀ ਆ ਤੇ ਉਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਇੱਕ ਆਪਾਂ ਪਹਿਲਾਂ ਵੀਡੀਓ ਪਾਈ ਸੀਗੀ ਵੀ ਉਹਦੇ ਵਿੱਚ ਆਪਾਂ ਦੱਸਿਆ ਸੀਗਾ ਵੀ ਇੱਕ ਚੀਜ਼ ਹੀ ਦੇਣ ਦੇ ਨਾਲ ਜਿਹੜਾ ਪਸ਼ੂ ਤੁਹਾਡਾ ਪਿੱਸਾ ਦਿਖਾਉਣੋਂ ਹਟ ਜੂਗਾ, ਤੇ ਉਹ ਵੀ ਬਹੁਤ ਭਰਾਵਾਂ ਨੇ ਵਰਤਿਆ ਤੇ ਬਹੁਤ ਵਧੀਆ ਰਿਜ਼ਲਟ ਮਿਲਿਆ। ਤੇ ਇੱਕ ਵੀਡੀਓ ਅੱਜ ਲੈ ਕੇ ਆਏ ਆਪਾਂ, ਇਹਦੇ ਵਿੱਚ ਦੱਸਾਂਗੇ ਤੁਹਾਨੂੰ ਪੰਜ ਚੀਜ਼ਾਂ। ਪੰਜ ਚੀਜ਼ਾਂ ਨੂੰ ਤੁਸੀਂ ਮਿਕਸ ਕਰਕੇ ਪਸ਼ੂ ਨੂੰ ਦੇਣਾ ਤੇ ਉਹ ਵੀ ਤੁਹਾਨੂੰ ਦੱਸਾਂਗੇ ਵੀ ਪੰਜ ਚੀਜ਼ਾਂ ਕਿਹੜੀਆਂ-ਕਿਹੜੀਆਂ ਲੈਣੀਆਂ, ਇਹਦਾ ਵੀ ਬਹੁਤ ਵਧੀਆ ਰਿਜ਼ਲਟ ਆ। ਤੇ ਜਿਹੜਾ ਭਾਰ ਪੈਣ ਦੀ ਸਮੱਸਿਆ ਸਭ ਤੋਂ ਜ਼ਿਆਦਾ ਹੈ, ਤੇ ਤੁਹਾਨੂੰ ਦੱਸਾਂਗੇ ਵੀ ਇਹਦਾ ਜਿਹੜਾ ਭਾਰ ਪੈਣ ਦਾ ਜਾਂ ਪਿੱਸਾ ਦਿਖਾਉਣ ਦਾ ਪਸ਼ੂ ਦਾ ਕੀ ਕਾਰਨ ਆ, ਕਾਹਦੇ ਨਾਲ ਜਿਹੜਾ ਪਸ਼ੂ ਆਪਣਾ ਪਿੱਸਾ ਦਿਖਾਉਣ ਲੱਗ ਜਾਂਦਾ, ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਨੂੰ ਪਾਉਣੀਆਂ ਚਾਹੀਦੀਆਂ ਪਸ਼ੂ ਨੂੰ, ਕਿਹੜੀਆਂ ਨਹੀਂ ਪਾਉਣੀਆਂ ਚਾਹੀਦੀਆਂ, ਇਹਦੇ ਬਾਰੇ ਵੀ ਦੱਸਾਂਗੇ। ਬਣੇ ਰਹੋ, ਵੀਡੀਓ ਦੇਖੋ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਜਦੋਂ ਵੀ ਆਪਣਾ ਪਸ਼ੂ ਸੂਣ ਵਾਲਾ ਹੁੰਦਾ, ਮਹੀਨਾ ਰਹਿ ਗਿਆ ਜਾਂ 2 ਮਹੀਨੇ ਰਹਿ ਗਏ, ਉਦੋਂ ਬਾਅਦ ਦੇ ਵਿੱਚ ਆਪਾਂ ਉਹਨੂੰ ਜਿਹੜੀਆਂ ਗਰਮ ਚੀਜ਼ਾਂ ਬਿਲਕੁਲ ਵੀ ਨਹੀਂ ਦੇਣੀਆਂ। ਗਰਮ ਚੀਜ਼ਾਂ ਦੇ ਵਿੱਚ ਆਉਂਦੀਆਂ ਜਿਵੇਂ ਕਿ ਆਪਣੇ ਵੜੇਵੇਂ ਹੋ ਗਏ, ਜਾਂ ਆਪਾਂ ਕੋਈ ਵੀ ਗਰਮ ਚੀਜ਼ ਹੋ ਗਈ, ਸਾਈਲੇਜ ਹੋ ਗਿਆ, ਜਿਵੇਂ ਅਚਾਰ। ਆਪਾਂ ਕਈ ਬਹੁਤ ਭਰਾ ਕੀ ਕਰਦੇ ਆ, ਪੱਟਣ ਸਾਰ ਟੋਏ ਦੇ ਵਿੱਚੋਂ ਪਸ਼ੂਆਂ ਨੂੰ ਪਾ ਦਿੰਦੇ ਆ। ਉਹ ਵੀ ਜਿਹੜਾ ਇੱਕ ਤਰ੍ਹਾਂ ਦਾ ਗਰਮ ਹੈ। ਉਹਨੂੰ ਤੁਸੀਂ ਅਚਾਰ ਨੂੰ ਬਿਲਕੁਲ ਸੁਬਾਹ ਪੱਟਣਾ, ਪੱਟ ਕੇ ਉਹਨੂੰ ਸਾਰੀ ਦਿਹਾੜੀ ਸੁਕਾਉਣਾ, ਸੁਕਾ ਕੇ ਠੰਡਾ ਕਰਕੇ ਸ਼ਾਮ ਨੂੰ ਪਸ਼ੂ ਨੂੰ ਪਾਉਣਾ। ਤੇ ਇਸੇ ਤਰ੍ਹਾਂ ਜੇ ਤੁਸੀਂ ਪਸ਼ੂ ਨੂੰ ਪਾਉਂਗੇ, ਵਿੱਚ ਹਰੇ ਵੀ ਜ਼ਰੂਰ ਲਾਓ ਤੇ ਤੂੜੀ ਵੀ ਪਾਓ। ਬਹੁਤ ਭਰਾ ਕੀ ਕਰਦੇ ਆ, ਇਕੱਲਾ ਅਚਾਰ ਪਾਉਂਦੇ ਆ, ਉਹਦੇ ਵਿੱਚ ਹਰੇ ਵੀ ਨਹੀਂ ਪਾਉਂਦੇ, ਤੂੜੀ ਵੀ ਨਹੀਂ ਪਾਉਂਦੇ। ਇਹਦੇ ਨਾਲ ਗਰਮੈਸ਼ ਬਣਦੀ ਆ, ਪਸ਼ੂ ਨੂੰ ਪਿੱਸਾ ਦਿਖਾਉਣ ਲੱਗ ਜਾਂਦਾ। ਤੇ ਜਿੰਨੀਆਂ ਵੀ ਤੁਸੀਂ ਗਰਮੀ ਦੇ ਵਿੱਚ ਜਿੰਨੇ ਵੀ ਪਸ਼ੂ ਸੂੰਦੇ ਆ, ਉਹਨੂੰ ਵੱਧ ਤੋਂ ਵੱਧ ਜਿਹੜੀਆਂ ਠੰਡੀਆਂ ਚੀਜ਼ਾਂ ਪਾਓ, ਜਿਵੇਂ ਕਿ ਗੂੰਦ ਕਤੀਰਾ ਹੋ ਗਿਆ, ਬੇਸਣ ਹੋ ਗਿਆ, ਸਰ੍ਹੋਂ ਦਾ ਤੇਲ ਹੋ ਗਿਆ। ਇਹ ਚੀਜ਼ਾਂ ਜਿਹੜੀਆਂ ਆਪਾਂ ਪਸ਼ੂ ਨੂੰ ਦੇ ਸਕਦੇ ਹਾਂ ਠੰਡੀਆਂ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਜੇ ਤੁਹਾਡਾ ਪਸ਼ੂ ਪਿੱਸਾ ਦਿਖਾਉਂਦਾ, ਭਾਰ ਪੈਂਦਾ, ਤਾਂ ਤੁਸੀਂ ਪੰਜ ਚੀਜ਼ਾਂ ਲਿਖਣੀਆਂ ਤੇ ਪੈਨ ਕਾਪੀ ਚੱਕ ਲਓ, ਕਰੋ ਨੋਟ, ਤੁਹਾਨੂੰ ਲਿਖਾਉਣੇ ਆ। ਕਿਸਾਨ ਦੋਸਤੋ, ਪਹਿਲੇ ਨੰਬਰ ਤੇ ਆਪਾਂ ਲੈ ਲੈਣਾ ਕਲਮੀ ਸੋਰਾ, ਇਹ 250 ਗ੍ਰਾਮ ਲੈਣਾ। ਸਮੁੰਦਰੀ ਸੋਗ ਲੈਣਾ 100 ਗ੍ਰਾਮ, ਬੀਜ ਬੰਦ ਇਹ ਵੀ 100 ਗ੍ਰਾਮ, ਤਲਾਸੀਰ 250 ਗ੍ਰਾਮ, ਮਸਤ ਰੂਮੀ 50 ਗ੍ਰਾਮ। ਤੇ ਇਹ ਜਿਹੜੀਆਂ ਚੀਜ਼ਾਂ ਤੁਸੀਂ ਮਿਕਸ ਕਰ ਲੈਣੀਆਂ ਇੱਕ ਚੀਜ਼ ਦੇ ਵਿੱਚ, ਮੈਕਸੀ ਦੇ ਨਾਲ ਤੁਸੀਂ ਮਿਕਸ ਕਰ ਲਿਓ ਚੰਗੀ ਤਰ੍ਹਾਂ ਤੇ ਉਹਦੀਆਂ ਜਿਹੜੀਆਂ 20 ਪੁੜੀਆਂ ਬਣਾ ਲੈਣੀਆਂ। ਪਸ਼ੂ ਨੂੰ ਤੁਸੀਂ ਦੇਣੀ ਆ, ਇੱਕ ਦਿਨ ਦੀ ਇੱਕ ਪੁੜੀ ਦੇਣੀ ਆ। 20 ਦਿਨਾਂ ਦੀ ਇਹ ਦਵਾਈ ਆ ਜਿਹੜੀ 20 ਦਿਨਾਂ 'ਚ ਤੁਸੀਂ ਚਾਰਨੀ ਆ ਪਸ਼ੂ ਨੂੰ। ਚਾਰਨੀ ਆ ਜਿਹੜੀ ਫੋਕੀ ਚੀਜ਼ ਦੇ ਵਿੱਚ, ਜਿਵੇਂ ਕਿ ਕਣਕ ਦਾ ਚੌਕਰ ਹੋ ਗਿਆ, ਘਰ ਦੀ ਫੀਡ ਹੋ ਗਈ ਜਾਂ ਕਣਕ ਦਾ ਦਾਣਾ ਹੋ ਗਿਆ, ਇਹਦੇ ਵਿੱਚ ਤੁਸੀਂ ਚਾਰ ਸਕਦੇ ਹੋ ਪਸ਼ੂਆਂ ਨੂੰ।
ਤੇ ਮੱਝ ਆ ਜਾਂ ਗਾਂ ਗੀ, ਇਹ ਦੋਨਾਂ ਲਈ ਆ। ਤੇ ਦੁਬਾਰਾ ਫੇਰ ਦੱਸ ਦਿੰਨੇ ਆ, ਤੁਸੀਂ ਲਿਖਣਾ ਲਿਖ ਵੀ ਸਕਦੇ ਹੋ, ਜੇ ਵੀਡੀਓ ਨੂੰ ਸੇਵ ਕਰਨਾ ਸੇਵ ਵੀ ਕਰ ਲਿਓ। ਜਿਵੇਂ ਕਿ ਕਲਮੀ ਸੋਰਾ 250 ਗ੍ਰਾਮ ਤੇ ਸਮੁੰਦਰੀ ਸੋਗ 100 ਗ੍ਰਾਮ, ਬੀਜ ਬੰਦ 100 ਗ੍ਰਾਮ, ਤਲਾਸੀਰ 250 ਗ੍ਰਾਮ, ਮਸਤ ਰੂਮੀ 50 ਗ੍ਰਾਮ। ਤੇ ਆਪਾਂ ਜਿਹੜੀ ਪਿਛੇ ਵੀਡੀਓ ਨਹੀਂ ਵੀ ਦੇਖੀ ਭਰਾਵਾਂ ਨੇ, ਉਹਦਾ ਵੀ ਲਿੰਕ ਲਾ ਦਾਂਗੇ। ਉਹਦੇ 'ਚ ਆਪਾਂ ਦੱਸਿਆ ਸੀ ਕੱਲਾ ਮਸਤ ਰੂਮੀ ਦਾ ਵੀ ਮਸਤ ਰੂਮੀ ਤੁਸੀਂ 1 ਤੋਲਾ ਦੇਣੀ ਹੈ ਇੱਕ ਵਾਰ ਪਸ਼ੂ ਨੂੰ, ਤੇ ਜੇ ਤੁਹਾਡਾ ਪਸ਼ੂ ਜ਼ਿਆਦਾ ਭਾਰ ਪੈਂਦਾ ਤਾਂ ਤੁਸੀਂ ਦੋ ਵਾਰ ਵੀ ਦੇ ਸਕਦੇ ਹੋ, 2 ਤੋਲੇ ਲਿਆ ਕੇ ਦੇ ਸਕਦੇ ਹੋ। ਇਹ ਜਿੰਨੀਆਂ ਵੀ ਚੀਜ਼ਾਂ ਦੱਸੀਆਂ, ਇਹ ਬਨਸਾਰੀ ਦੀ ਦੁਕਾਨ ਤੋਂ ਮਿਲਣਗੀਆਂ ਤੇ ਪੀਸੀਆਂ ਪਸਾਈਆਂ ਵੀ ਮਿਲ ਜਾਂਦੀਆਂ। ਜੇ ਤੁਸੀਂ ਉਦਾਂ ਹੀ ਲਿਆ ਕੇ ਤੁਸੀਂ ਘਰੇ ਪੀਸ ਲਓਗੇ ਤਾਂ ਉਹ ਤਾਂ ਬਾਹਲਾ ਵਧੀਆ ਰਿਜ਼ਲਟ ਮਿਲਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗਦੀ ਹੁੰਦੀ ਹੈ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ ਤੇ ਵੀਡੀਓ ਦੇਖਿਆ ਕਰੋ ਕਿਸਾਨ ਦੋਸਤੋ ਐਂਡ ਤੱਕ, ਪ੍ਰੋਪਰ ਜਾਣਕਾਰੀ ਤੁਹਾਨੂੰ ਮਿਲਦੀ ਰਹੂਗੀ। ਕਮੈਂਟ ਕਰਕੇ ਦੱਸਿਆ ਕਰੋ ਜਿੰਨੇ ਵੀ ਆਪਾਂ ਨੁਕਤੇ ਦੱਸਦੇ ਆ ਉਹਨਾਂ ਨਾਲ ਤੁਹਾਨੂੰ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ, ਤੇ ਜੇ ਕੋਈ ਵੀ ਚੀਜ਼ ਦੀ ਨਹੀਂ ਸਮਝ ਲੱਗਦੀ ਹੁੰਦੀ ਉਹ ਵੀ ਸਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤੇ ਧੰਨਵਾਦ, ਸਤਿ ਸ੍ਰੀ ਅਕਾਲ ਦੋਸਤੋ।